ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਛੋਟੇ ਜਿਹੇ ਭਾਅ ਦੀ ਤੁਹਾਨੂੰ ਇੱਕ ਵਹਿੜ ਵਿਖਾਉਣੀ ਆ। ਪਸ਼ੂ ਤਾਂ ਜ਼ਿਆਦੇ ਸੀਗੇ, ਪਰ ਮੇਰੇ ਆਉਣ ਤੋਂ ਪਹਿਲਾਂ ਸਾਰੇ ਵਿਕ ਗਏ ਆ, ਹੁਣ ਇੱਕ ਨਗ ਰਹਿ ਗਿਆ ਤੇ ਚਲੋ ਇਹਦੀ ਬਣਾ ਦਿੰਦੇ, ਇਨਫੋਰਮੇਸ਼ਨ ਲੈ ਦੇਣਾ ਨਿੱਕਾ ਜਿਹਾ ਭਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦੀ।
ਨਾਮ ਲਾਲੀ ਬਾਈ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080।
ਫੋਨ ਨੰਬਰ ਦੱਸ ਦੇ।
ਉਹ ਯਾਰ, ਉਹਨੂੰ ਪਰੇ ਕਰ ਲਾ ਬਾਈ।
ਆ ਉਹੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦੇ।
ਨਾਮ ਲਾਲੀ ਬਾਈ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ। ਚੜਿੱਕ ਤੇ ਘੋਲਗੀ ਦੇ ਵਿਚਾਲੇ ਨਹਿਰਾਂ ਤੇ ਆਪਣਾ ਘਰ ਆ ਬਾਈ।
ਦੂਜੇ ਪਸ਼ੂ ਵਿਕ ਗਏ ਸਾਰੇ?
ਹਾਂ ਬਾਈ, 6 ਸੀਗੀਆਂ ਵਹਿੜਾਂ, 5 ਵਿਕ ਗਈਆਂ, ਇੱਕ ਹੀ ਰਹਿੰਦੀ ਆ।
ਕਿੰਨਵਾਂ ਸੂਆ?
ਇਹ ਬਾਈ ਰੀਜਨਲ ਦੂਜੇ ਸੂਏ ਵਹਿੜ ਸੂੰਦੀ ਆ। ਇਹ ਆਪਾਂ ਕੱਲ ਸੁਬਾਹ ਲਈ ਸੀ, ਰਾਮੂ ਵਾਲੇ ਲਿਆਂਦੀ, ਹੁਣ ਅੱਜ ਤੜਕੇ ਲੈ ਕੇ ਆਂਦੀ ਆ। ਪਿਛਲੇ ਸੂਏ ਬਾਈ ਇਹਨੇ 18 ਕਿਲੋ ਦੁੱਧ ਦਿੱਤਾ। ਬੰਦੇ ਦਾ ਨੰਬਰ ਦੇ ਦਾਂਗੇ, ਐਡਰੈਸ ਦੇ ਦਾਂਗੇ, ਅਗਲਾ ਸਿੱਧੀ ਗੱਲ ਕਰ ਲੇ, ਫਿਰ ਮੇਰੇ ਨਾਲ ਸੌਦਾ ਕਰ ਲੇ।
ਠੀਕ ਹੈ।
ਠੀਕ ਆ, ਐਤਕੀ ਦੁੱਧ 18 ਪਿਆ ਜੇ, 20 ਪਿਆ ਜੇ, 16 ਰਹਿ ਜੇ, ਅਗਲਾ ਸਮਝ ਨਾ ਲਵੇ ਬਾਈ ਵੀ ਕਿੰਨਾ ਚੋ ਸਕਦਾ। ਸਿੰਗ ਜ਼ਰੂਰ ਆ, ਠੰਡੀ ਸੀਲ ਦੀ, ਥਣਾਂ ਦੀ ਆਪਣੀ ਬਾਈ ਫੁੱਲ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ।
ਸਮਾਂ?
ਸਮਾਂ ਬਾਈ 2 ਤੋਂ 3 ਦਿਨ ਲਊਗੀ ਬਸ।
ਕੱਢ ਬਾਹਰ ਨੂੰ। 2 ਤੋਂ 3 ਦਿਨ ਲਊ ਬਾਈ ਕਹਿੰਦਾ। ਵੀਡੀਓ ਤਾਂ ਮੈਂ ਵੱਧ ਨਗਾਂ ਦੀ ਬਣਾਉਣ ਆਇਆ ਸੀਗਾ, ਪਰ ਮੇਰੇ ਆਉਣ ਤੋਂ ਪਹਿਲਾਂ ਵੈੜਾਂ ਵਿਕ ਗਈਆਂ ਤੇ ਇੱਕ ਰਹਿ ਗਈ ਆ। ਮੇਰੇ ਆਏ ਤੋਂ ਹੀ ਬੰਦੇ ਲੈ ਗਏ ਆ। ਤੇ ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਆ। ਪਸ਼ੂ ਚਲੋ ਮੈਂ ਵੀ ਆ ਕੇ ਵੀਡੀਓ ਬਣਾਉਣੀ ਸੀ ਤੇ ਪਸ਼ੂ ਵੀ ਵੇਚਣੇ ਸੀ, ਚਲੋ ਆਉਣ ਤੋਂ ਪਹਿਲਾਂ ਵਿਕ ਗਏ ਤੇ ਚਲੋ ਵਧੀਆ ਗੱਲ ਆ। ਪਹਿਲਾ ਦੂਜਾ ਸੂਆ ਰਾਮੂ ਵਾਲੇ ਪਿੰਡ ਤੋਂ ਲਈ ਆ। ਪਹਿਲੇ ਸੂਏ 18 ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਪਲੂਨ ਨੇ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ, ਸਾਈਡਾਂ 'ਚ ਵਲ ਢੱਲਾ ਹਜੇ ਕਾਫੀ ਬਾਕੀ ਆ। ਇੱਕ ਗੱਲ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ, ਕੋਈ ਬੁੱਢੀ ਜੀ ਨਾ ਮੰਨੇ, ਦੂਜਾ ਸੂਆ ਰੀਜਨਲ ਵੈੜ ਹੋਊਗੀ ਇਹ, ਗਾਰੰਟੀ ਆ। ਵਲ ਢਿੱਲਾ ਹਜੇ ਕਾਫੀ ਬਾਕੀ ਆ। ਬਾਕੀ ਦਿਨ ਕਿੰਨੇ ਪਏ ਆ?
ਬਾਈ 2 ਤੋਂ 3 ਦਿਨ ਲਊਗੀ ਬਸ।
ਦੋਵਾਂ ਤਿੰਨਾਂ ਦਿਨਾਂ ਚ ਆਈ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ।
ਬਾਕੀ ਬਾਈ ਫਿਟਿੰਗ ਵਾਲਾ ਲੇਵਾ ਹੋਵੇ।
ਹਾਂ,
ਨਾੜਾਂ ਨੂੜਾਂ ਪਰਲੇ ਪਾਸੇ ਪੂਰੀਆਂ ਬਈ ਐ ਦੁੱਧ ਵਾਲੀਆਂ, ਜਿਵੇਂ ਆਪਾਂ ਕਹਿੰਦੇ ਨੇ ਵੀ ਨਾੜਾਂ ਵਾਲਾ ਪਸ਼ੂ ਦੁੱਧ ਵੱਧ ਦੇ ਜਾਂਦਾ।
ਹਾਂ,
ਪੂਰੀਆਂ ਸੋਹਣੀਆਂ ਨਾੜਾਂ ਤੇ ਕੋਈ ਛੋਟੀ ਨਾ ਸਮਝੇ ਵੀਰ ਭੈਣ ਭਰਾ ਕੋਈ ਵੀ।
ਠੀਕ ਹੈ।
ਐ ਨਾ ਕਹਦੇ ਵੀ ਹਿਮਾਚਲ ਵਾਲੀ ਆ।
ਹਾਂ ਸਹੀ, ਇਹ ਤਾਂ ਗਾਰੰਟੀ ਹੈ।
ਆਪਣਾ ਰਿਕਾਰਡ ਆ, ਸਾਰਿਆਂ ਨੂੰ ਪਤਾ ਨਾ ਅੱਜ ਤਾਈਂ ਹਿਮਾਚਲ ਵਾਲੀ ਲਈ ਆ ਬਾਈ, ਨਾ ਲੈਣੀ। ਜਿਹੜੇ ਅੱਡਿਆਂ ਤੋਂ ਲੈ ਲੈ ਕੇ ਇੱਧਰ ਆ ਕੇ ਮੁੜ ਕੇ ਵੀਡੀਓ ਪਾਉਂਦੇ ਆ, ਉਹ ਵੀ ਐਂ ਕਹਿ ਦਿੰਦੇ ਬਈ ਅਸੀਂ ਤਾਂ ਪੰਜਾਬ ਚੋਂ ਲਈ ਆ, ਕਿਉਂਕਿ ਉਹਨਾਂ ਨੇ ਲਈ ਪੰਜਾਬ 'ਚ ਹੁੰਦੀ ਆ, ਪਰ ਐ ਨਹੀਂ ਦੱਸਦੇ ਜਿੱਥੇ 14 ਲਈਆਂ ਉੱਥੋਂ ਤੁਸੀਂ 2-3 ਲੈ ਗਏ ਆ।
<laughs> ਸਹੀ ਗੱਲ ਹੈ।
ਸਮਝੇ ਗੱਲ? ਆਪਣਾ ਕੋਈ ਬੰਦਾ ਸਬੂਤ ਕਰਦੇ ਵੀ ਵਹਿੜ ਹਿਮਾਚਲ ਵਾਲੀ ਆ, ਗਾਂ ਫਰੀ।
ਠੀਕ ਹੈ।
ਹਾਂ
ਦੋਸਤੋ, ਬਾਈ ਕਹਿੰਦਾ ਆਪਣਾ ਕੋਈ ਸਬੂਤ ਕਰ ਦੇ ਕਿ ਹਿਮਾਚਲ ਵਾਲੀ ਗਾਂ, ਗਾਂ ਫ੍ਰੀ ਦੇ ਦੂੰ, ਪਰ ਇਹਦੀ ਤਾਂ ਮੈਂ ਤੁਹਾਨੂੰ ਗਾਰੰਟੀ ਦੇਈ ਜਾਂਦਾ ਕਿ ਲੋਕਲ ਵੱਛੀ ਲਈ ਆ, ਕੋਈ ਹਿਮਾਚਲ ਵਾਲੀ ਨਹੀਂ। ਮੋਟਾ ਮੋਟਾ ਗੁਲਾਬੀ ਹੱਥ ਦੀ ਚਵਾਈ ਵਾਲਾ ਥਣ ਲੇਵੇ ਤੇ ਨਾੜਾਂ ਤੁਹਾਨੂੰ ਦਿਸ ਹੀ ਰਹੀਆਂ ਹੋਣੀਆਂ। ਦੋਵਾਂ ਦਿਨਾਂ ਨੂੰ ਸੂ ਪਏ, ਕੱਲ ਨੂੰ ਸੂ ਪਏ, ਤਿਆਰ ਹੀ ਮੰਨੋ ਵਹਿੜ ਆਈ ਨਹੀਂਗਾ ਕਿ 10 ਦਿਨ ਲੈ ਜੂਗੀ। ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ। ਕਿੰਨੇ ਦੀ ਬਾਈ?
ਬਈ ਮੁੱਲ ਨਹੀਂ ਕਰਨਾ ਇਹਦਾ, ਲੈਣ ਦੇਣਾ ਜੈਸ ਨੂੰ ਜਮਾ 100 ਰੁਪਿਆ ਛੋੜ ਵਾਲਾ ਕੰਮ ਆ। 53,000 ਦੀ ਵਹਿੜ ਦੇ ਦਾਂਗੇ। ਨਾ ਸਿੰਗ ਹੁੰਦੇ ਕਿਸੇ ਨੇ ਆਹ ਭਾਅ ਨਹੀਂ ਦੇਣਾ ਸੀ ਬਾਈ।
ਮੈਨੂੰ ਨਹੀਂ ਦੇਣੀ ਸੀ ਵੈੜ, ਫੇਰ ਇਹ 60 ਤੋਂ 65,000 ਦੇ ਵਿੱਚ ਵਿਕਣੀ ਸੀ। ਅੱਜ ਸਿੰਗਾਂ ਦਾ ਕਰਕੇ ਭਾਅ ਰੇਟ ਘਟ ਗਿਆ, ਪਰ ਸਿੰਗ ਕਹਿੰਦੇ ਕੁਛ ਨਹੀਂ ਬਾਈ। ਪੁਰਾਣੇ ਬਜ਼ੁਰਗ ਇਹ ਕਹਿ ਦਿੰਦੇ ਆ ਵੀ ਸਿੰਗਾਂ ਵਾਲਾ ਪਸ਼ੂ ਬਿਮਾਰ ਨਹੀਂ ਹੁੰਦਾ, ਤੇ ਹੁੰਦਾ ਵੀ ਨਹੀਂ ਬਾਈ।
ਸਹੀ ਹੈ।
ਹਾਂ।
53,000 ਦੀ ਬਾਈ ਕਹਿੰਦਾ ਦੇ ਦੇਣੀ ਆ, ਜਮਾਂ ਜਾਇਜ਼ ਭਾਅ, ਦੁੱਧ ਬਹੁਤ ਆ, ਤਸੱਲੀ ਬਾਈ ਦੀ ਫੁੱਲ ਹੈ। ਜਿਹਤੋਂ ਲਈ ਬਾਈ ਕਹਿੰਦਾ ਉਹਦਾ ਨੰਬਰ ਦੇ ਦੂੰ, ਅਗਲੇ ਨਾਲ ਗੱਲ ਕਰ ਲੇ ਪਹਿਲਾਂ, ਫੇਰ ਮੇਰੇ ਨਾਲ ਸੌਦਾ ਕਰੇ। ਤੇ ਬਾਕੀ ਛੋਟੇ ਛੋਟੇ ਸਿੰਗ ਆ, ਸਿੰਗ ਤੁਹਾਨੂੰ ਕਹਿੰਦੇ ਵੀ ਕੀ ਆ, ਜਿਵੇਂ ਬਾਈ ਨੇ ਕਿਹਾ ਜੇ ਸਿੰਗ ਨਾ ਹੁੰਦੇ, ਘੋਨੀ ਹੁੰਦੀ, ਮੁੱਲ 10,000 ਵੱਧ ਹੋਣਾ ਸੀਗਾ।
ਬਈ ਯਾਰ ਜਿੰਦਰੇ ਮਾਰ ਕੇ ਕੋਈ ਵਾਸਤੇ ਨਹੀਂ ਵੈੜ ਸਾਹਿਬ ਇੰਨਾ ਵੀ ਹੁਣ ਆਪਾਂ ਬੋਲਦੇ ਕਰਕੇ ਡਰੀ ਜਾਂਦੀ ਆ। ਫੁੱਲ ਗਾਰੰਟੀ ਹੋਊ ਆਪਣੀ ਠੰਡੀ ਦੀ ਵੀ ਆ।
ਠੰਡੀ ਮਿੱਠੀ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊ। ਨਹੀਂ ਜਿਹੜਾ ਗਰਮ ਪਸ਼ੂ ਹੁੰਦਾ ਉੱਥੇ ਦਾ ਅਗਲਾ ਗਾਰੰਟੀਆਂ ਵਾਲਾ ਨਾਂ ਹੀ ਨਹੀਂ ਲੈਂਦਾ, ਤੇ ਪਰ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊ। ਬਾਕੀ ਦਿਸੀ ਜਾਂਦੀ ਮੌਜ ਨਾਲ ਕਰਮ ਵਾਲੀ ਖੜੀ ਆ।
ਉਹੀ ਗੱਲ ਆ ਨਾ, ਜਿਹਦੇ ਕੋਲੇ ਹਿਮਾਚਲ ਵਾਲੀਆਂ ਹੁੰਦੀਆਂ ਬਾਈ, ਉਹ ਕਦੇ ਨਹੀਂ ਕਹਿੰਦਾ ਮੇਰੇ ਕੋਲੇ ਪੰਜਾਬ ਵਾਲੀ ਆ।
ਹਾਂ,
ਕਹਿੰਦੇ ਮੂੰਹ ਨਾਂ ਹੀ ਨਹੀਂ ਲਿਆਉਂਦੇ ਹਿਮਾਚਲ ਦੇ ਪੰਜਾਬ ਦਾ ਉਹ।
ਜਿਹਦੇ ਕੋਲੇ ਹੁੰਦੀਆਂ ਉਹ ਤਾਂ ਕਹਿੰਦਾ ਹੀ ਨਹੀਂਗਾ,
ਨਾਂ ਹੀ ਨਹੀਂ ਲੈਂਦੇ ਬਾਈ ਉਹ।
ਬਾਕੀ ਫੋਨ ਨੰਬਰ ਸਕਰੀਨ ਤੇ, ਛੋਟਾ ਜਿਹਾ ਭਾ, ਜਿਹਨੇ ਦੁੱਧ ਪੀਣ ਨੂੰ ਲੈਣੀ ਹੈ, ਪੂਰੀ ਚੰਗੀ ਹੈ, ਗਰਮੀ ਗੁਰਮੀ ਭੋਰਾ ਨਹੀਂ ਮਨਾਉਣੀ, ਮੱਝਾਂ ਵਰਗਾ ਦੁੱਧ ਆਊ। ਫੋਨ ਨੰਬਰ ਸਕਰੀਨ ਤੇ, ਮੁੱਲ ਵੀ ਨਿੱਕਾ, 55,000 ਦੇ ਆਸੇ-ਪਾਸੇ ਫੰਡਰ ਮੱਝ ਵਿਕ ਜਾਂਦੀ ਆ, ਲਿੱਸੀ ਤੋਂ ਲਿੱਸੀ ਮਾੜੀ ਚੰਗੀ ਦਾ 65, 60, 70 ਹਜ਼ਾਰ ਤੱਕ ਭਾਰੀ ਮੱਝ ਵੀ ਵਿਕ ਜਾਂਦੀ। ਉਹ ਤਾਂ ਫੰਡਰ ਦੀ ਗੱਲ ਕਰਦਾ ਮੈਂ, ਤੇ ਇਹਨੇ ਦਾ ਦੁੱਧ ਪਿਆਉਣਾ 17, 18 ਕਿਲੋ, ਮੁੱਲ ਕਿਹੜਾ ਫੰਡਰ ਮੱਝ ਨਾਲੋਂ ਵੀ ਘੱਟ, 53,000, ਛੋੜ ਛੱਪਾ ਉਹਦੇ 'ਚ ਹੋ ਜਾਊਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।